ਪੰਜਾਬ ਸਰਕਾਰ ਵੱਲੋਂ ਸ਼ੰਭੂ ਬਾਰਡਰ ਤੇ ਦੇਰ ਰਾਤ ਕੱਲ ਵੱਡਾ ਐਕਸ਼ਨ ਲਿਆ ਗਿਆ ਜਿਸ ਦੇ ਚੱਲਦੇ ਹੋਏ ਜੇ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਤੇ ਵੱਡਾ ਐਕਸ਼ਨ ਹੋਇਆ ਤਾਂ ਇਹ ਕਿਸਾਨਾਂ ਦੀ ਸਟੇਜ ਦਾ ਹਾਲ ਹੈ ਦੇਖੋ ਜੀ ਸੀ ਬੀਆਂ ਦੇ ਨਾਲ ਪੱਟ ਸੁੱਟੀ ਗਈ ਹੈ ਇਹ ਸਟੇਜ ਤਾਂ ਦੇਖੋ ਹੁਣ तमाम ਰੁਕਾਵਟਾਂ ਜਿਹੜੀਆਂ ਐਂਗਲ ਲੱਗੇ ਹੋਏ ਨੇ ਸਟੇਜ ਦੇ ਉਹਨਾਂ ਨੂੰ ਹਟਾਉਣਾ ਸ਼ੁਰੂ ਕਰ ਦਿੱਤਾ ਗਿਆ ਕਿਉਂਕਿ ਇਹ ਰਸਤਾ ਕਲੀਅਰ ਵੱਡੀਆਂ-ਵੱਡੀਆਂ ਕਰੇਨਾਂ ਜਿਹੜੀਆਂ ਨੇ ਉਹ ਸ਼ੰਭੂ ਬਾਰਡਰ ਤੇ ਕੁੰਮਦੀਆਂ ਨਜ਼ਰ ਆ ਰਹੇ ਨੇ ਜੀ ਸੀ ਬੀਆਂ ਕਰੇਨਾਂ ਦਾ ਜਿਹੜਾ ਦੌਰ ਹੈ ਉਹ ਤੇਜ਼ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ ਇਹ ਤਸਵੀਰ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਇਹ ਇੰਗਲੈਰਨ ਨੇ ਜਿਹੜੇ ਇਹ ਸਟੇਜ ਹੈ ਸਟੇਜ ਦੇ ਜਿਹੜੇ ਇੰਗਲੈਰਨ ਨੇ ਇਹਨਾਂ ਨੂੰ ਪਟਿਆ ਜਾ ਰਿਹਾ ਕਿਉਂਕਿ ਜਦੋਂ ਕਾਰਾਂ ਆਉਣਗੀਆਂ ਤਾਂ ਉਹਨਾਂ ਦੇ ਟਾਇਰ ਖਰਾਬ ਨਾ ਹੋਣ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਇਹਨਾਂ ਜੀਸੀਬੀ ਮਸ਼ੀਨਾਂ ਦੇ ਨਾਲ ਇਹਨਾਂ ਲੇਰਨਾਂ ਨੂੰ ਹਟਾਇਆ ਜਾ ਰਿਹਾ ਤਾਂ ਸਟੇਜ ਦਾ ਮਲਵਾ ਦੇਖੋ ਇਹ ਸਟੇਜ ਦਾ ਮਲਵਾ ਹੈ ਇਹ ਸ਼ੈੱਡ ਦਾ ਜਿਹੜਾ ਕਿਸਾਨਾਂ ਵੱਲੋਂ ਬਣਾਇਆ ਗਿਆ ਸੀ ਸਟੇਜ ਦੇ ਸ਼ੈੱਡ ਦਾ ਕੀ ਹਾਲ ਹੋਇਆ ਦੇਖ ਸਕਦੇ ਹੋ ਉਹ ਕਿਸਾਨਾਂ ਦੀ ਸਟੇਜ ਪਈ ਹੈ ਜਿਸ ਤੇ ਆ ਕੇ ਕਿਸਾਨ ਤਕਰੀਰਾਂ ਕਰਦੇ ਹੁੰਦੇ ਸੀ ਗੱਲਬਾਤ ਕਰਦੇ ਹੁੰਦੇ ਸੀ ਕਿਸਾਨਾਂ ਨੂੰ ਸੰਬੋਧਨ ਕਰਦੇ ਹੁੰਦੇ ਸੀ ਤਾਂ ਇਹ ਆ ਦੇਖੋ ਹੋਰ ਇੱਕ ਕ੍ਰੇਨ ਆ ਗਈ ਹੈ ਵੱਡੀਆਂ-ਵੱਡੀਆਂ ਕ੍ਰੇਨਾਂ ਜਿਹੜੀਆਂ ਨੇ ਉਹ ਪਹੁੰਚਣੀਆਂ ਸ਼ੁਰੂ ਹੋ ਚੁੱਕੀਆਂ ਨੇ ਵੱਡੀ ਤਦਾਦ ਦੇ ਵਿੱਚ ਇੱਕ ਹੋਰ ਕ੍ਰੇਨ ਮਸ਼ੀਨ ਹੈ ਉਹ ਪਹੁੰਚੀ ਆ ਕਿਉਂਕਿ ਕੰਮ ਬੜੇ ਜੰਗੀ ਪੱਧਰ ਤੇ ਚੱਲਣਾ ਹੈ ਜਿਸ ਤੇ ਚਲਦੇ ਹੋਏ ਹੁਣ ਕ੍ਰੇਨਾਂ ਜਿਹੜੀਆਂ ਨੇ ਉਹ ਹੋਰ ਆਉਣਗੀਆਂ ਕਿਉਂਕਿ ਇਸ ਰੋਡ ਨੂੰ ਕਲੀਅਰ ਕਰਨ ਦੀ ਗੱਲ ਜਿਹੜੀ ਆ ਉਹ ਲਗਾਤਾਰ ਰਹੀ ਚੱਲੀ ਹੈ ਤਾਂ ਵੱਡੀ تعداد ਦੇ ਵਿੱਚ ਜਿਹੜਾ ਉਹ ਕਾਮਕਾਰ ਲਗਾਤਾਰ ਜਾ ਰਿਹਾ